ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵੋ, ਮੈਂ ਤੁਹਾਡਾ ਆਪਣੇ ਪੰਜਾਬ ਚੈਨਲ 'ਤੇ ਸਵਾਗਤ ਕਰਦਾ ਹਾਂ। ਅੱਜ ਆਪਾਂ ਗੱਲ ਕਰਾਂਗੇ ਗੰਨੇ ਦੀਆਂ 12 ਕਿਸਮਾਂ ਬਾਰੇ, ਜਿਨ੍ਹਾਂ ਦੇ ਮਤਲਬ ਬਹੁਤ ਵਧੀਆ ਝਾੜ ਰਹੇ ਸੀਗੇ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੁਆਰਾ ਵਿਕਸਿਤ ਕੀਤੀਆਂ ਗਈਆਂ ਕਿਸਮਾਂ ਨੇ। ਅਤੇ ਆਪਾਂ ਇਕੱਲੀ ਇਕੱਲੀ ਡਿਟੇਲ ਦੇਵਾਂਗੇ, ਕਿੰਨਾ ਕੱਦ ਹੋਵਾਂਗੇ, ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਵੀ। ਸੋ ਵੀਡੀਓ ਨਾਲ ਜੁੜੇ ਰਿਹਾ ਜੇ ਅਤੇ ਕੋਈ ਵੀ ਜਾਣਕਾਰੀ ਮਿਸ ਨਾ ਕਰਿਆ ਜੇ। ਸੋ ਕਰਦੇ ਆਪਾਂ ਵੀਡੀਓ ਦੀ ਸ਼ੁਰੂਆਤ।
ਪਹਿਲੀ ਵੈਰਾਈਟੀ ਹੈਗੀ ਆ CO 238, ਦਰਮਿਆਨੀ ਪਛੇਤੀ ਕਿਸਮ ਹੈ ਤੇ ਔਸਤਨ ਝਾੜ ਹੈਗਾ 365 ਕੁਆਂਟਲ। ਤੇ ਤੁਸੀਂ ਦੇਖ ਸਕਦੇ ਆ ਇਹਦਾ ਕੱਦ ਤੇ ਕੁਆਲਿਟੀ ਗੰਨੇ ਦੀ ਦੇਖ ਸਕਦੇ ਆ ਤੇ ਕਿੱਦਾਂ ਦੀ ਆ। ਆਹ ਦੇਖ ਲਓ ਤੁਸੀਂ ਕੁਆਲਿਟੀ। ਤੇ ਦੂਜੀ ਆਪਣੇ ਕੋਲੇ ਹੈਗੀ ਆ COJ 88, ਇਹ ਵੀ ਦਰਮਿਆਨੀ ਆ ਜਿਹੜੀ ਪਛੇਤੀ ਕਿਸਮ ਆ ਤੇ ਔਸਤਨ ਝਾੜ ਹੈਗਾ ਇਹਦਾ 335 ਕੁਆਂਟਲ ਪਰ ਏਕੜ ਦਾ। ਇਹਦੀ ਵੀ ਕੁਆਲਿਟੀ ਤੁਸੀਂ ਦੇਖ ਸਕਦੇ ਆ ਕਿੱਦਾਂ ਦੀ ਆ, ਬਹੁਤ ਹੀ ਜ਼ਿਆਦਾ ਵਧੀਆ ਇਹਦੀ ਵੀ ਕੁਆਲਿਟੀ। ਤੇ ਤੀਜੀ ਹੈਗੀ CO BP 94, ਇਹ ਵੀ ਦਰਮਿਆਨੀ ਪਛੇਤੀ ਆ ਤੇ ਇਹਦੇ ਉਦੋਂ ਵੀ ਵੱਧ ਝਾੜ ਆ, ਇਹਦਾ ਹੈਗਾ 400 ਕੁਆਂਟਲ ਪ੍ਰਤੀ ਏਕੜ। ਤੇ ਕੁਆਲਿਟੀ ਤੁਸੀਂ ਗੰਨੇ ਦੀ ਇਹਦੀ ਵੀ ਚੈੱਕ ਕਰ ਸਕਦੇ ਆ ਵੀ ਕਿੱਦਾਂ ਦੀ ਆ। ਤੇ ਇਸ ਤੋਂ ਬਾਅਦ ਆ ਗਈ ਆ ਕੁਆਲਿਟੀ COPB 91, ਇਹ ਵੀ ਪਛੇਤੀ ਕਿਸਮ ਹੀ ਆ, ਇਹਦਾ ਉਸ ਤੋਂ ਵੀ ਜ਼ਿਆਦਾ ਹੈਗਾ, ਇਹਦਾ ਹੈਗਾ 410 ਕੁਆਂਟਲ ਪ੍ਰਤੀ ਏਕੜ। ਤੇ ਗੰਨੇ ਦੀ ਮੋਟਾਈ ਤੁਸੀਂ ਚੈੱਕ ਕਰ ਸਕਦੇ ਆ ਕਿੱਡੀ ਆ, ਬਹੁਤ ਹੀ ਜ਼ਿਆਦਾ ਮੋਟਾ ਗੰਨਾ ਇਹਦਾ। ਤੇ ਉਸ ਤੋਂ ਬਾਅਦ ਆ ਗਈ ਆਪਣੇ ਕੋਲੇ COPB 98, ਇਹ ਵੀ ਦਰਮਿਆਨੀ ਪਛੇਤੀ ਕਿਸਮ ਆ ਤੇ ਇਹਦੇ ਝਾੜ ਹੈਗਾ 400 ਕੁਆਂਟਲ ਪ੍ਰਤੀ ਏਕੜ। ਤੇ ਕੁਆਲਿਟੀ ਤੁਸੀਂ ਗੰਨੇ ਦੀ ਇਹਦੀ ਵੀ ਚੈੱਕ ਕਰ ਸਕਦੇ ਆ। ਤੇ ਇਸ ਤੋਂ ਬਾਅਦ ਆ ਗਈ ਆ COPB 92, ਇਹ ਅਗੇਤੀ ਕਿਸਮ ਆ ਤੇ ਇਹਦਾ ਝਾੜ ਹੁੰਦਾ 335 ਕੁਆਂਟਲ ਪ੍ਰਤੀ ਏਕੜ ਦਾ। ਤੇ ਤੁਸੀਂ ਕੁਆਲਿਟੀ ਗੰਨੇ ਦੀ ਇਹਦੀ ਚੈੱਕ ਕਰ ਸਕਦੇ ਆ ਕਿੱਦਾਂ ਦੀ ਆ। ਇਸ ਤੋਂ ਬਾਅਦ ਆ ਗਿਆ COJ 64, ਇਹ ਵੀ ਅਗੇਤੀ ਕਿਸਮ ਆ, 300 ਕੁਆਂਟਲ ਪ੍ਰਤੀ ਏਕੜ ਇਹਦਾ ਝਾੜ ਹੋਊਗਾ। ਤੇ ਤੁਸੀਂ ਗੰਨੇ ਦੀ ਕੁਆਲਿਟੀ ਆ ਜਿਹੜੀ ਇਹਦੀ ਵੀ ਚੈੱਕ ਕਰ ਸਕਦੇ ਆ ਕਿੱਦਾਂ ਦੀ ਆ। ਤੇ ਇਸ ਤੋਂ ਬਾਅਦ ਆ ਗਿਆ COJ 85, ਅਗੇਤੀ ਕਿਸਮ ਆ ਇਹ ਤੇ 305 ਕੁਆਂਟਲ ਪ੍ਰਤੀ ਏਕੜ ਦਾ ਇਹਦਾ ਝਾੜ ਆ। ਤੁਸੀਂ ਦੇਖ ਸਕਦੇ ਆ ਗੰਨਾ ਕਿੱਦਾਂ ਦਾ ਲੱਗ ਰਿਹਾ ਦੇਖਣ 'ਚ ਇਹ। ਤੇ ਉਸ ਤੋਂ ਬਾਅਦ ਹੈਗੀ ਆ CO 15023, ਅਗੇਤੀ ਕਿਸਮ ਆ, 310 ਕੁਆਂਟਲ ਪ੍ਰਤੀ ਏਕੜ ਦਾ ਇਹਦਾ ਝਾੜ ਆ। ਤੇ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਆ ਵੀ ਕਿੱਦਾਂ ਦੀ ਆ ਇਹ। ਤੇ ਹੁਣ ਆ ਗਈ ਆਪਣੀ CO 118, ਇਹ 320 ਕੁਆਂਟਲ ਪ੍ਰਤੀ ਏਕੜ ਦਾ ਝਾੜ ਆ ਤੇ ਕੁਆਲਿਟੀ ਗੰਨੇ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਆ ਕਿੱਦਾਂ ਦੀ ਆ। ਤੇ ਇਸ ਤੋਂ ਬਾਅਦ ਆ ਗਈ COPB 96, ਇਹ ਅਗੇਤੀ ਕਿਸਮ ਆ ਤੇ 382 ਕੁਆਂਟਲ ਇਹਦਾ ਝਾੜ ਆ ਅਗੇਤੀ ਦੇ ਵਿੱਚ। ਤੇ ਹੁਣ ਸਭ ਤੋਂ ਵੱਧ ਵਾਲਾ ਜਿਹੜਾ ਝਾੜ ਆ ਗੰਨੇ ਦਾ, ਉਹ ਹੈਗਾ COBP PB 95 ਅਗੇਤੀ ਕਿਸਮਾਂ ਤੇ 425 ਕੁਇੰਟਲ ਪ੍ਰਤੀ ਏਕੜ ਝਾੜ ਆ। ਸਾਰੀਆਂ ਵੈਰਾਈਟੀਆਂ ਨਾਲੋਂ ਇਹਦਾ ਝਾੜ ਆ ਜਿਹੜਾ ਵੱਧ ਹੁੰਦਾ, ਤੁਸੀਂ ਦੇਖ ਸਕਦੇ ਆ ਕੁਆਲਿਟੀ। ਤੇ ਆਪਾਂ ਅੱਜ ਖੜੇ ਆ ਯੂਨੀਵਰਸਿਟੀ ਦੇ ਮੇਲੇ ਤੇ ਫਰੀਦਕੋਟ ਦੇ ਵਿੱਚ ਤੇ ਸਾਰੇ ਗੰਨਿਆਂ ਦੀਆਂ ਕੁਆਲਿਟੀਆਂ ਤੁਸੀਂ ਦੇਖ ਸਕਦੇ ਹੈਗੇ।